ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰਸਾ ਪੂਨ ਹੋਏ ਚਿਤ ਕੀ ਇਸ਼ਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੂ ਪਰਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰ ਸਾਨਜ ਕਰਦੇ ਕਰੀਏ ਸਭ ਬੈਰਨ ਕੋ ਸੰਘਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮ ਹੈ ਛਾੜ ਕੋਈ ਅਵਰਨਾ ਧਿਆਉ ਜੋ ਵਰਚਾਉ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਧਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹੱਦਿ ਮਜਿ ਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾਛਾ ਸ੍ਰੀ ਅਸਤੁ ਜੋ ਕਰਵ ਰਛਾ ਰਾਖ ਲਿਹੁ ਮਹਿ ਰਖਨ ਹਾਰੇ ਸਾਇਬ ਸੰਤ ਸਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਬ੍ਰਿ ਚਤੁਰ ਦੁਸਕੰਤਾ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸਭ ਜੂ ਤਰਾ ਕਾਲ ਪਾਇ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋ ਕੀ ਸਭ ਕੀ ਓ ਬੇਦ ਰਾਜ ਮਮਾਂ ਜੂ ਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਸਨ ਉਪਜਾਇਓ ਆਦ ਅੰਤੇ ਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸੀ ਕੋ ਹਮਾਰੀ ਸਕਲ ਪ੍ਰਜਾ ਜਨਾਬ ਸਵਾਰੀ ਸਿਵ ਕਨ ਕੋ ਸਿਵ ਮਨ ਸੁਖ ਦੀਓ ਛਤਰਨ ਕੋ ਪਲਮੋ ਬਦ ਕੀਓ ਕਟ ਕਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਂਤ ਚਿਟੀ ਤੇ ਗੁੰਚਰ ਸਥੂਲਾ ਸਭ ਪਰ ਕਰਪਾ ਦਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਕਟ ਕਟ ਕੇ ਫਟ ਫਟ ਕੀ ਜਾਣੇ ਜਬ ਉਦਕਰ ਕਰ ਕਰਤਾ ਰਾ ਪ੍ਰਜਾ ਤਰਤ ਦੇਹ ਪਾਰਾ ਜਬ ਕਰ ਕਰਤੋਂ ਕਬ ਹੂੰ ਤੋਂ ਮੈ ਮਿਲਤ ਦੇਹ ਤਰਸਮ ਹੂੰ ਜੇ ਤੇ ਬਦਨ ਸਿਸਟਰ ਬਤਾਰੇ ਆਪ ਆਪਣੀ ਬੂਜੋ ਚਾਰੈ ਤੁਮ ਸਭੀ ਤੇ ਰਤ ਨਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਰਨ ਲੰਬ ਆਦਾਨੀਲ ਨਾਦ ਸੰਭ ਤਾਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੋ ਕਰ ਪਾਹਨ ਅਨੁਮਾਨ ਤਮਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਨੀ ਬੁਧਹਿ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰ ਅਲਖਨ ਜਾਇ ਪਸਾਰਾ ਕਹਿਵਤ ਸਜਾ ਪ੍ਰਥਮ ਸੰਸਾਰਾ ਇਕ ਰੂਪਨੁਪਸਰੂਪ ਰੰਗ ਪਉਰਾਕੈ ਪੂਪਾ ਅੰਡਜੇ ਰਚਿ ਸਿਤਿ ਜਕੀਨੀ ਉਤਪੁਜ ਖਾਨ ਬਹੁ ਰਚ ਦਿਨੀ ਕਉਹ ਫੂਲ ਰਾਜਾ ਹੋਇ ਬੈਠਾ ਕਉਹ ਸਿਮੰਧ ਪੈ ਸੰਕਰ ਕੈਠਾ ਸਗਰੀ ਸਿਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸਿਯੰ ਭਵ ਅਬਰਸਾ ਮੇਰੀ ਤੁਮ ਕਰੋ ਸਿਖ ਅਬਰ ਸਿਖ ਸੰਗਰੋ ਦੁਸ਼ਟ ਜਿਤੇ ਉਠਵ ਤਉ ਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ जे असतोहि तव सरणी परेतिन के दुष्ट दुक्त होवे मरे पुरख जवन पग परे तिहारे तिनके तुम संकट सब टारे जो कलुको एक बार तेहें ताके काल न आए हैं रस्या होए ताही सब का ला दुष्ट अरिष्ट तरें तत्काल कृपा दर्शन जाय ने हरहु ताके ताप तनक मोह हर हो रिद्ध सिद्ध कर्मो सब होई दुष्ट शाश्वत सके न कोई एक बार जिन तुम्हें संवारा काल फांसते ताहे बरा जिन नर नाम ते हर कह दारु दुष्ट दुखते रहा ਖੜਗ ਕੇਤ ਮੈਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਉ ਬਾਜ ਬੇਨਤੀ ਚੋਪਈ ਹਮਰੇ ਕਰੋ ਹਾ ਤੇ ਰਛਾ ਪੂਰਨ ਹੋਏ ਚਿਤ ਕੀ ਇਸ਼ਾ ਤਬ ਚਰਨਨ ਮਨ ਰਹੇ ਹਮਾਰਾ ਅਪਨਾ ਜਾਨ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭੈ ਤੁਮ ਕਾ ਵੋ ਆਪ ਹਾਤ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰ ਰਛਾ ਨਿਜ ਕਰ ਦੇ ਕਰੀਏ ਸਭੈ ਰੰਕੁਆ ਸੰਘਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਉਮ ਮਹ ਸਾੜ ਕੋਈ ਅਵਨ ਨਾ ਧਿਆਉ ਜੋ ਵਰ ਚਾਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਧਾਰੀ ਐ ਚੁਣ ਚੁਣ ਸਤਰ ਹਮਾਰੇ ਮਾਰੀ ਐ ਆਪ ਹਾ ਦਿਮਜੇ ਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾਹ ਸ੍ਰੀ ਅਸਤੂਜੋ ਕਰਵ ਰਛਾ ਰਾਖ ਲਿਹੁ ਮਹ ਰਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਬ੍ਰਿ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸ਼ਿਵ ਜੋਤਰਾ ਕਾਲ ਪਾਇ ਕਰਪਿ ਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀ ਉਹ ਬੇਤਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੰਤ ਜਸ਼ਨ ਉਪਜਾਇਓ ਆਦੰਤੇ ਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸੇ ਕੋ ਹਮਾਰੀ ਸਕਲ ਪ੍ਰਜਾ ਜਨਮ ਸਵਾਰੀ ਸ਼ਿਵ ਕਨਕੋ ਸ਼ਿਵ ਮਨ ਸੁਖ ਦੀ ਜੋ ਸ਼ਤਰਨ ਕੋ ਬਲ ਮੋ ਬਦ ਕੀਓ ਕਟ ਕਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੀ ਤੇ ਕੁੰਚਰ ਸਥੂਲਾ ਸਭ ਪਰ ਕਰਪਾ ਦਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਕਟ ਕਟ ਕੇ ਪਟ ਪਟ ਕੀ ਜਾਣੇ ਜਬ ਉਦਕਰ ਕਰ ਕਰਤਾ ਰਾ ਪ੍ਰਜਾ ਤਰਤਬ ਦੇਹ ਪਾਰਾ ਜਬ ਕਰ ਕਰਤੋਂ ਕਬ ਹੂੰ ਤਮੈ ਮਿਲਤ ਦੇਹ ਤਰਸਬ ਹੂੰ ਜੇ ਤੇ ਬਦਨ ਸਿਸ਼ਟ ਅਵਤਾਰਿਆ ਆਪ ਨਿੰਬੂ ਜੋ ਉਚਾਰੈ ਤੁਮ ਸਭ ਹੀ ਤੇ ਰਤ ਨਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਰਨ ਲੰਬ ਆਦਾਨੀ ਨਰਦ ਸੰਭ ਤਾਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨੈ ਭੇਵ ਆਪ ਆਪਨੀ ਬੁਧਹਿ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰ ਅਲਖਨ ਜਾਇ ਪਸਾਰ ਆਕੇ ਬਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੁਪਸਰੂਪ ਰੰਗ ਪੈਉ ਰਾਪਕੇ ਪੂਪਾ ਅੰਡਜ ਜਿਰਛਿਤ ਜਕੀਨੀ ਉਤਪੁਜ ਖਾਨ ਬਹੁ ਰਚਦੀਨੀ ਕਹੋ ਫੂਲ ਰਾਜਾ ਵੇ ਬੈਠਾ ਕਹੋ ਸਿਮੰਟ ਪੈਉ ਸੰਕਰ ਕੈਠਾ ਸਗਰੀ ਸਿਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸਿਯੰਭਵ ਅਬਰਸਾ ਮੇਰੀ ਤੁਮ ਕਰੋ ਸਿਖ ਅਬਰਸਾ ਸਿਕ ਸੰਗਰੋ ਦੁਸ਼ਟ ਜਿਤੇ ਉਠਵ ਤਤ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ जे असतोहि तव सरणी परे तिनके दुष्ट दुक्त हवै मरे पुरख जवन पग परे तिहारे तिनके तुम संकट सब टारे जो कलुको एक बार तेहें तात तत्काल न आए ह रस्या होए ताही सब का ला दुष्ट अरिष्ट टरे तत्काल कृपा दर्श तन जाय नर वो ताके ताप तनक मोहर हो रेत सिद्ध कर्मो सब होइ दुष्ट शाश्वत सके न कोई एक बार जन तुम्हें संवारा काल फासते ताही बरा जनर नाम तिहारो कहा दारु दुष्ट, दुष्ट दुखते रहा ਖੜਗ ਕੇਤ ਮੈਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੀਰ ਬਾਜ ਬੇਨਤੀ ਚਉਪਈ ਹਮਰੇ ਕਰੋ ਹਾ ਤੇ ਰਛਾ ਪੂਰਨ ਹੋਏ ਚਿਤ ਕੀ ਇਸ਼ਾ ਤਬ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰ ਹਮਰੇ ਦੁਸ਼ਟ ਸਭੈ ਤੁਮ ਕਾ ਵੋ ਆਪ ਹਾਤ ਦੇ ਮੋਹਿ ਬਚਾਵੋ ਸੁਖੀ ਬਸੈ ਮੋ ਰੂ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰਛਾਨ ਜਕਰਦੇ ਕਰੀਏ ਸਭ ਐਰਨ ਕੋ ਆ ਸੰਘਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮ ਹੈ ਛਾੜ ਕੋਇ ਅਬ ਨਾ ਧਿਆਉ ਜੋ ਵਰਚਾਉ ਸੋ ਤੁਮ ਤੇ ਪਾਓ ਸੇਵਕ ਸਿੱਖ ਹਮਾਰੇ ਧਾਰੀਏ ਚੁੰ ਚੁੰ ਸਤਰ ਹਮਾਰੇ ਮਾਰੀਏ ਆਪ ਹਾ ਦਿਮਜਿ ਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾ ਸ਼੍ਰੀ ਅਸਤੁ ਜੋ ਕਰਵ ਰਛਾ ਰੱਖ ਲਿਓ ਮਹਿ ਰਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰ ਦੁਸਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਿਵ ਜੂਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀ ਓ ਬੇਦ ਰਾਜ ਬ੍ਰਹਮਾ ਜੂ ਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਸਨ ਉਪਜਾਇਓ ਆਦ ਅੰਤੇ ਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸੀ ਕੋ ਹਮਾਰੀ ਸਕਲ ਪ੍ਰਜਾ ਜਨਾਬ ਸਵਾਰੀ ਸਿਵ ਕਨ ਕੋ ਸਿਵ ਮਨ ਸੁਖ ਦੀਓ ਛਤਰਨ ਕੋ ਪਲਮੋ ਬਦ ਕੀਓ ਕਟ ਕਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੀ ਤੇ ਕੁੰਚਰ ਸਥੂਲਾ ਸਭ ਪਰ ਕਰਪਾ ਦਇਸ਼ਤ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਕਟ ਕਟ ਕੇ ਪਟ ਪਟ ਕੀ ਜਾਣੇ ਜਬ ਉਦਕਰ ਕਰ ਕਰਤਾ ਰਾ ਪ੍ਰਜਾ ਤਰਤ ਦੇਹ ਪਾਰਾ ਜਬ ਅਕਰ ਕਰਤੋਂ ਕਬ ਹੂੰ ਤਮੈ ਮਿਲਤ ਦੇਹ ਤਰਸਭ ਹੂੰ ਜੇ ਤੇ ਬਦਨ ਸਿਸਟਰ ਅਵਤਾਰਿਆ ਆਪ ਨਿੰਬੂ ਜੋ ਉਚਾਰੈ ਤੁਮ ਸਭ ਹੀ ਤੇ ਰਤ ਨਰਾਲਮ ਜਾਂਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਬਕਾਰ ਨਿਰਲੰਬ ਆਦ ਅਨੀਲ ਨਦ ਸੰਭ ਤਾ ਕਾ ਮੂੜੋ ਚਾਰਤ ਭੇਦਾ ਜਾ ਕੋ ਭੇਵ ਨ ਪਾਉਤ ਬੇਦਾ ਤਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨੈ ਭੇਵ ਆਪ ਆਪਨੀ ਬੁੱਧ ਜੇਤੀ ਵਰਨਤ ਭਿੰਨ ਭਿੰਨ ਤੋਇ ਤੇਤੀ ਤੁਮਰਾ ਲਖਨ ਜਾਇ ਪਸਾਰਾ ਕੇਵਤ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੁਪਸਰੂਪ ਅਰੰਗ ਪੈ ਉਰਾਪ ਤੇ ਪੂਪਾ ਅੰਡਜ ਜੇ ਰਚਿਤ ਜਿਕੇ ਨੀ ਉਤਪੁਜ ਖਾਨ ਬਹੁਰ ਰਚ ਦਿਨੀ ਕਹੋ ਫੂਲ ਰਾਜਾ ਹੋਇ ਬੈਠਾ ਕਹੋ ਸਿਮੰਟ ਪੈ ਸੰਕਰ ਕੈਠਾ ਸਗਰੀ ਸਿਸ਼ਟ ਦਿਖਾਇਆ ਚੰਪਵ ਆਦ ਜੁਗਾਦ ਸਰੂਪ ਸਿਯੰ ਭਵ ਅਬਰਸਾ ਮੀਰੀ ਤੁਮ ਕਰੋ ਸਿਖ ਅਬਰਸਾ ਸਿਖ ਸੰਗਰੋ ਦੁਸ਼ਟ ਜਿਤੇ ਉਠਵ ਤਉ ਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ जे असतोहि तव शरणि परे तिनके दुष्ट दुखत हवै मरे पुरख जवन पग परे तिहारे तिनके तुम संकट सब टारे जो कलुको एक बार तेहिं हें तात काल न आए हें रस्या होए ताहि सब का ला दुष्ट अरिष्ट तरैं तत्काल ला कृपा दर्श तंजन जाय नर हो ताके ताप्तन कुमोहर हो रिद्ध सिद्ध कर्मो सब होइ दुष्ट शाश्वत सके न कोई एक बार जन तुम्हे संवारा काल फास ते ताहे बरा जनर नाम ते हरव कहा दारद दुष्ट, दुष्ट दुखते रहा ਖੜਗ ਕੇਤ ਮੈਸਣ ਤਿਹਾਰੀ ਆਪ ਹੱਥ ਤੇ ਲਿਓ ਬਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਸਣ ਤਿਹਾਰੀ ਆਪ ਹੱਥ ਤੇ ਲਿਓ ਬਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਉ ਬਾਜ ਬੇਨਤੀ ਚਉਪਈ ਹਮਰੇ ਕਰੋ ਹਾ ਤੇ ਰਛਾ ਪੂਰਨ ਹੋਏ ਚਿਤ ਕੀ ਇਸ਼ਾ ਤਬ ਚਰਨਨ ਮੰਨ ਰਹੇ ਹਮਾਰਾ ਅਪਨਾ ਜਾਨ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭੈ ਤੁਮ ਘਾਵੋ ਆਪ ਹਾਤ ਦੇ ਮੋਹਿ ਬਚਾਵੋ ਸੁਖੀ ਬਸੇ ਮੋਹ ਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰ ਅਸਾਂ ਜਿ ਕਰਦੇ ਕਰੀਏ ਸਭ ਬੈਰਨ ਕੋ ਸੰਘਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰੇ ਪਿਆਸਾ ਤੁਮ ਹੈ ਸਾਡ ਕੋਈ ਅਵਨ ਨਾ ਧਿਆਉ ਜੋ ਵਰਚਾਉ ਸੋ ਤੁਮ ਤੇ ਪਾਓ ਸੇਵਕ ਸਿਖ ਹਮਾਰੇ ਧਾਰੀਏ ਚੰਨ ਚੰਨ ਸਤਰ ਹਮਾਰੇ ਮਾਰੀਏ ਆਪ ਹਾ ਦਿਮਜਿ ਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾ ਸ਼੍ਰੀ ਅਸਤੁ ਜੋ ਕਰੁ ਹਰਿ ਅਸਾ ਰੱਖ ਲਿਹੁ ਮਹਿ ਰਖਨ ਹਾਰੇ ਸਾਇਬ ਸੰਤ ਸਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਖਤਰਾ ਕਾਲ ਪਾਏ ਸਿਵ ਜੂਵ ਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀ ਓ ਬੇਦ ਰਾਜ ਮੁਮਾ ਜੂ ਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਸਨ ਉਪਜਾਇਓ ਆਦ ਅੰਤੇ ਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸੀ ਕੋ ਹਮਾਰੀ ਸਕਲ ਪ੍ਰਜਾ ਜਨਾਬ ਸਵਾਰੀ ਸਿਵ ਕਨ ਕੋ ਸਿਵ ਮਨ ਸੁਖ ਦੀਓ ਛਤਰਨ ਕੋ ਪਲਮੋ ਬਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੀ ਤੇ ਕੁੰਚਰ ਸਥੂਲਾ ਸਭ ਪਰ ਕਰਪਾ ਦਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਕਟ ਕਟ ਕੇ ਪਟ ਪਟ ਕੀ ਜਾਣੇ ਜਬ ਉਦਕਰ ਕਰ ਕਰਤਾਰਾ ਪ੍ਰਜਾ ਤਰਤਬ ਦੇਹ ਪਾਰਾ ਜਬ ਕਰ ਕਰ ਤੂੰ ਕਬ ਹੂੰ ਤੂੰ ਮੈ ਮਿਲਤ ਦੇਹ ਤਰਸਬ ਹੂੰ ਜੇ ਤੇ ਬਦਨ ਸਿਸਟਰ ਅਵਤਾਰਿਆ ਆਪ ਨਿੰਬੂ ਜੋ ਚਾਰੇ ਤੁਮ ਸਭੀ ਤੇ ਰਤ ਨਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਰਨ ਲੰਬ ਆਦਾਨੀ ਨਾਦ ਸੰਭ ਤਾਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੂ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਭੇਵ ਆ ਪਾਪਨੀ ਬੁਧ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰ ਲਖਨ ਜੈ ਪਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰਾ ਇਕ ਰੂਪਨੁਪਸਰੂਪ ਰੰਗ ਪਉਰਾਪ ਕੇ ਪੂਪਾ ਅੰਡਜ ਜਿਰਿ ਸੇ ਤਿ ਜਕੀਨੀ ਉਤਪੁਜ ਖਾਨ ਬਹੁ ਰਚ ਦਿਨੀ ਕਉਹ ਫੂਲ ਰਾਜਾ ਵੇ ਬੈਠਾ ਕਉਹ ਸਿਮੰਟ ਪੇ ਸੰਕਰ ਕੈਠਾ ਸਗਰੀ ਸਿਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸਿਯੰ ਭਵ ਅਬਰਸਾ ਮੇਰੀ ਤੁਮ ਕਰੋ ਸਿਖ ਅਬਰ ਸਿਖ ਸੰਗਰੋ ਦੁਸ਼ਟ ਜਿਤੇ ਉਠਵ ਤਉ ਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ जे असतुई तव सरणी परेतन के दुष्ट दुक्त होवे मरे पुरख जवन पग परे तिहारे तिनके तुम संकट सब टारे जो कलुको एक बार तेहें ताके काल न आए हैं रस्या होए ताही सब का ला दुष्ट अरिष्ट टरे तत्काल ला कृपा दर्श तंजाय ने हर हो ताके ताप तन को मोहर हो रिद्ध सिद्ध कर्मो सब होए दुष्ट शाश्वत सके न कोई एक बार जन तुम्हें संवारा काल फांसते ताहे महाराज नर नाम तिहार कह दारत दुष्ट दुखते रहा ਖੜਗ ਕੇਤ ਮੈ ਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈ ਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੀਰ ਬਾਚ ਬੇਨਤੀ ਚਉਪਈ ਹਮਰੇ ਕਰੋ ਹਾਥ ਰਛਾ ਪੂਰਨ ਹੋਏ ਚਿਤ ਕੀ ਇਸ਼ਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭੈ ਤੁਮ ਘਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਹ ਰੂ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰਛਾ ਨਿਜ ਕਰਦੇ ਕਰੀਏ ਸਭ ਐਰਨ ਕੋ ਆ ਸੰਘਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰੇ ਪਿਆਸਾ ਤੁਮ ਹੈ ਛਾੜ ਕੋਈ ਅਬਰ ਨਾ ਧਿਆਉ ਜੋ ਵਰਚਾਉ ਸੁ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਧਾਰੀਏ ਚੁਣ ਚੁਣ ਸਤਰ ਹਮਾਰੇ ਮਾਰੀਏ ਆਪ ਹਾ ਦਿਮਜਿ ਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾ ਸ਼੍ਰੀ ਅਸਤੂਜਿ ਕਰੋ ਰਛਾ ਰਾਖ ਲਿਹੁ ਮਹ ਰਖਨ ਹਾਰੇ ਸਾਹਿਬ ਸੰਤ ਸਾਹਿ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੁਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਵ ਜੂ ਤਰਾ ਕਾਲ ਪਾਇ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੂ ਕੀ ਸਿਵ ਕੀ ਓ ਬੇਦ ਰਾਜ ਮਮਾ ਜੂ ਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਸਨ ਉਪਜਾਇਓ ਆਦ ਅੰਤੇ ਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸੀ ਕੋ ਹਮਾਰੀ ਸਕਲ ਪ੍ਰਜਾ ਜਨਾਬ ਸਵਾਰੀ ਸਿਵ ਕਨ ਕੋ ਸਿਵ ਮਨ ਸੁਖ ਦੀਓ ਛਤਰਨ ਕੋ ਪਲਮੋ ਬਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੀ ਤੇ ਕੁੰਚਰ ਸਥੂਲਾ ਸਭ ਪਰ ਕਰਪਾ ਦਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਕਟ ਕਟ ਕੇ ਪਟ ਪਟ ਕੀ ਜਾਣੇ ਜਬ ਉਦਕਰ ਕਰ ਕਰਤਾ ਰਾ ਪ੍ਰਜਾ ਤਰਤ ਦੇਹ ਪਾਰਾ ਜਬ ਕਰ ਕਰ ਤੋਂ ਕਬ ਹੂੰ ਤਮੈ ਮਿਲਤ ਦੇਹ ਤਰਸਬ ਹੂੰ ਜੇ ਤੇ ਬਦਨ ਸਿਸਟਰ ਅਵਤਾਰਿਆ ਆਪ ਪਾਪ ਨੀਭੂ ਜੋ ਚਾਰੇ ਤੁਮ ਸਭੀ ਤੇ ਰਤ ਨਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਰਨ ਲੰਬ ਆਦਾਨੀ ਨਾਦ ਸੰਭ ਤਾਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਨਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਨੀ ਬੁੱਧਹਿ ਜੇਤੀ ਵਰਨਤ ਪਿੰਨ ਪਿੰਨ ਤੋਹਿ ਤੇਤੀ ਤੁਮਰ ਅਲਖਨ ਜਾਇ ਪਸਾਰ ਆਕੇ ਵਿਦ ਸਜਾ ਪ੍ਰਥਮ ਸੰਸਾਰਾ ਇਕ ਰੂਪਨੁਪਸਰੂਪਾਰੰਕ ਉਰਾਵ ਕੈ ਪੂਪਾ ਅੰਡਜੇ ਰਚੇ ਤੇ ਜਕੀਨੀ ਉਤਪੁਜ ਖਾਨ ਬਹੁ ਰਚਦੀਨੀ ਕਉਹ ਫੂਲ ਰਾਜਾ ਹੋਇ ਬੈਠਾ ਕਉਹ ਸਿਮੰਟ ਪਿਓ ਸੰਕਰ ਕੈਠਾ ਸਗਰੀ ਸਿਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸਿਯੰ ਭਵ ਅਬਰਸਾ ਮੇਰੀ ਤੁਮ ਕਰੋ ਸਿਖ ਅਬਰ ਸਿਖ ਸੰਗਰੋ ਦੁਸ਼ਟ ਜਿਤੇ ਉਠਵ ਤਉ ਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ जे असतोहि तव सरणी परे तिनके दुष्ट दुक्त हवै मरे पुरख जवन पग परे तिहारे तिनके तुम संकट सब टारे जो कलुको एक बार तेहें ताके काल न आए हैं रस्या होए ताही सब का ला दुष्ट अरिष्ट टरे तत्काल ला कृपा दर्शन जाय ने हरहु ताके ताप तन को मोहर हो रिद्ध सिद्ध कर्मो सब होइ दुष्ट शाश्वत सके न कोई एक बार जिन तुम्हें संवारा काल फांस ते ताहे बरा जनर नाम तिहारो कहा दारु दुष्ट, दुष्ट दुखते रहा ਖੜਗ ਕੇਤ ਮੈ ਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈ ਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ